ਪੰਜਾਬ ਦੇ ਵਿੱਚ ਕਣਕਾਂ ਦੀ ਬਿਜਾਈ ਦਾ ਸੀਜ਼ਨ ਚੱਲ ਰਿਹਾ ਏ, ਜਿਸ ਦੇ ਕਰਕੇ ਕਿਸਾਨਾਂ ਨੂੰ ਆਪਣੇ ਖੇਤ ਵਿਹਲੇ ਕਰਨ ਦੇ ਲਈ ਖੇਤਾਂ ਦੇ ਵਿੱਚ ਪਈ ਝੋਨੇ ਦੀ ਰਹਿੰਦ ਖੂੰਹਦ ਅਤੇ ਪਰਾਲੀ ਨੂੰ ਮਜਬੂਰਨ ਅੱਗ ਲਗਾਉਣੀ ਪੈਂਦੀ ਹੈ। ਪਰ ਦੂਜੇ ਪਾਸੇ ਸਰਕਾਰ ਦੇ ਵੱਲੋਂ ਹੁਕਮ ਜਾਰੀ ਕੀਤੇ ਗਏ ਨੇ ਕਿ ਜੇਕਰ ਕੋਈ ਕਿਸਾਨ ਪਰਾਲੀ ਨੂੰ ਅੱਗ ਲਗਾਉਂਦਾ ਹੈ ਤਾਂ ਉਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਹੋਵੇਗੀ। ਬੇਸ਼ੱਕ ਸਰਕਾਰ ਦੇ ਵੱਲੋਂ ਅਜਿਹੇ ਹੁਕਮ ਜਾਰੀ ਕੀਤੇ ਗਏ ਨੇ, ਪਰ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਕੋਲੇ ਇਸ ਦਾ ਦੂਜਾ ਕੋਈ ਹੱਲ ਨਹੀਂ ਹੈ, ਜਿਸ ਕਰਕੇ ਉਹ ਮਜਬੂਰਨ ਪਰਾਲੀ ਨੂੰ ਅੱਗ ਲਗਾਉਂਦੇ ਨੇ ਅਤੇ ਕਿਸਾਨਾਂ ਦੇ ਵੱਲੋਂ ਸਰਕਾਰ ਦੇ ਇਸ ਫੈਸਲੇ ਨੂੰ ਮੁੱਢ ਤੋਂ ਹੀ ਨਾਮਨਜ਼ੂਰ ਕੀਤਾ ਗਿਆ। ਪਰ ਦੂਜੇ ਪਾਸੇ ਸਰਕਾਰ ਕਿਸਾਨਾਂ ਦੀਆਂ ਇਹਨਾਂ ਮਜਬੂਰੀਆਂ ਨੂੰ ਅਣਗੌਲਿਆ ਕਰਦਿਆਂ ਜੇਕਰ ਕੋਈ ਕਿਸਾਨ ਖੇਤਾਂ ਦੇ ਵਿੱਚ ਪਰਾਲੀ ਨੂੰ ਅੱਗ ਲਗਾਉਂਦਾ ਹੈ ਤਾਂ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੇ ਲਈ ਅਫਸਰਾਂ ਨੂੰ ਭੇਜ ਦਿੰਦੀ ਹੈ, ਜਿਸ ਕਰਕੇ ਕਿਸਾਨਾਂ ਅਤੇ ਸਰਕਾਰੀ ਅਫਸਰਾਂ ਦੇ ਵਿਚਕਾਰ ਕਈ ਵਾਰੀ ਝਗੜਾ ਵੀ ਹੋ ਜਾਂਦਾ ਹੈ। ਇਸੇ ਤਰ੍ਹਾਂ ਦਾ ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਦੇਖਣ ਨੂੰ ਸਾਹਮਣੇ ਆਇਆ ਹੈ। ਦੱਸ ਦਈਏ, ਤਾਜ਼ਾ ਮਾਮਲਾ ਫਾਜ਼ਿਲਕਾ ਦੇ, ਜਿਸ ਕਰਕੇ ਕਿਸਾਨਾਂ ਅਤੇ ਸਰਕਾਰੀ ਅਫਸਰਾਂ ਦੇ ਵਿਚਕਾਰ ਕਈ ਵਾਰੀ ਵਿਵਾਦ ਵੀ ਪੈਦਾ ਹੋ ਜਾਂਦਾ ਹੈ। ਤਾਜ਼ਾ ਮਾਮਲਾ ਫਾਜ਼ਿਲਕਾ ਦੇ ਜਲਾਲਾਬਾਦ ਦੇ ਅਧੀਨ ਆਉਂਦੇ ਪਿੰਡ ਚੱਕ ਖੜੁੰਜ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਸਰਕਾਰੀ ਅਫਸਰ ਪਿੰਡ ਦੇ ਕਿਸਾਨਾਂ ਦੀ ਜ਼ਮੀਨ ਦਾ ਜਾਇਜ਼ਾ ਲੈਣ ਗਿਆ ਸੀ, ਜਿਨ੍ਹਾਂ ਦੇ ਵੱਲੋਂ ਪਰਾਲੀ ਨੂੰ ਅੱਗ ਲਗਾਈ ਗਈ ਸੀ। ਪਰ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਉਸ ਸਰਕਾਰੀ ਅਫਸਰ ਨੂੰ ਬੰਧਕ ਬਣਾ ਕੇ ਬਿਠਾ ਲਿਆ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਤਹਿਸੀਲਦਾਰ ਵੱਲੋਂ ਕਿਸਾਨਾਂ ਨੂੰ ਸਰਕਾਰ ਵੱਲੋਂ ਕੋਈ ਵੀ ਕਾਰਵਾਈ ਨਾ ਕੀਤੇ ਜਾਣ ਦਾ ਭਰੋਸਾ ਦਿਵਾਉਣ ਤੋਂ ਬਾਅਦ ਹੀ ਉਹ ਸਰਕਾਰੀ ਅਫਸਰ ਨੂੰ।
ਹਾਂਜੀ ਪ੍ਰਧਾਨ ਜੀ, ਕੀ ਮਸਲਾ ਸੀ ਅੱਜ?
ਮੈਂ ਗੁਰਭੇਜ ਸਿੰਘ ਰੋਹੀ ਵਾਲਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਦੱਸਣਾ ਚਾਹੁੰਦਾ ਕਿ ਅਸੀਂ ਪਿਛਲਾ ਲੰਮਾ ਸਮਾਂ ਮੁੱਖ ਮੰਤਰੀ ਦੇ ਦਰਵਾਜ਼ੇ ਦੇ ਉੱਤੇ ਅਸੀਂ ਇੱਕੀ ਦਿਨ ਮੋਰਚਾ ਲਾਇਆ। ਉਹਦੇ ਵਿੱਚ ਮੁੱਖ ਮੰਗਾਂ ਦੇ ਵਿੱਚ ਇੱਕ ਪਰਾਲੀ ਦੀ ਅਹਿਮ ਮੰਗ ਸੀ ਕਿ ਸਾਡੀ ਪਰਾਲੀ ਦਾ ਹੱਲ ਕੀਤਾ ਜਾਵੇ, ਪਰਾਲੀ ਨੂੰ ਚੁੱਕਿਆ ਜਾਵੇ ਜਾਂ ਛੇ ਹਜ਼ਾਰ ਰੁਪਏ ਪ੍ਰਤੀ ਏਕੜ ਦਾ ਕਿਸਾਨਾਂ ਨੂੰ ਦਿੱਤਾ ਜਾਵੇ ਤਾਂ ਕਿ ਅਸੀਂ ਆਪਦੀ ਪਰਾਲੀ ਸਾਂਭ ਸਕੀਏ। ਸਰਕਾਰ ਇਹਨਾਂ ਦੋਵਾਂ ਗੱਲਾਂ ਵਿੱਚ ਨਾਕਾਮ ਰਹੀ ਹੈ। ਸਰਕਾਰਾਂ ਨੂੰ ਇਸ ਗੱਲ ਦਾ ਸੋਚਣਾ ਚਾਹੀਦਾ ਸੀ, ਪਰ ਉਹਨਾਂ ਦੀ ਨਲਾਇਕੀ ਰਹੀ। ਹੁਣ ਕੁਝ ਕਿਸਾਨਾਂ ਦੀ ਮਜਬੂਰੀ ਰਹੀ ਉਹਨਾਂ ਦੀ ਪਰਾਲੀ ਸਾੜਨ ਦੀ, ਪਰ ਜਦੋਂ ਪਰਾਲੀ ਉਹਨਾਂ ਨੇ ਸਾੜੀ ਹੈ, ਉਹਦੇ ਉੱਤੇ ਹਾਈਡਰੋ ਸਿਵਲ ਪ੍ਰਸ਼ਾਸਨ ਦੁਆਰਾ ਭੇਜੇ ਗਏ ਮੁਲਾਜ਼ਮ ਪਰਚਾ ਕੱਟ ਰਹੇ ਸੀ, ਪਰ ਇਧਰੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿਲ੍ਹਾ ਫਾਜ਼ਿਲਕਾ ਦੀ ਟੀਮ ਨੇ ਉਹਨਾਂ ਦਾ ਘਿਰਾਓ ਕੀਤਾ। ਉਹਨਾਂ ਨੂੰ ਘਿਰਾਓ ਕਰਕੇ ਉਹਨਾਂ ਨੂੰ ਆਪਣੇ ਕੋਲ ਬਿਠਾਇਆ ਹੈ। ਇਹ ਪਿੰਡ ਚੱਕ ਖੁੜੰਜ ਕਾਨਿਆਂ ਵਾਲੀ, ਬਲਾਕ ਜਲਾਲਾਬਾਦ, ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਹੈ। ਅੱਜ ਅਸੀਂ ਇੱਥੇ ਦਾ ਘਿਰਾਓ ਕੀਤਾ। ਲਗਾਤਾਰ ਚਾਰ ਪੰਜ ਘੰਟੇ ਘਿਰਾਓ ਤੋਂ ਬਾਅਦ ਇੱਥੋਂ ਦੇ ਡੀਐਸਪੀ ਸਾਹਿਬ ਆਏ ਹੈ, ਸਿਵਲ ਪ੍ਰਸ਼ਾਸਨ ਵੱਲੋਂ ਤਹਿਸੀਲਦਾਰ ਸਾਹਿਬ ਆਏ ਹੈ। ਉਹਨਾਂ ਨੇ ਵਿਸ਼ਵਾਸ ਦਿਵਾਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਅੱਜ ਦੀ ਜਿਹੜੀ ਕਾਰਵਾਈ ਨਹੀਂ ਕਰਾਂਗੇ ਤੇ ਅੱਗੇ ਤੋਂ ਅਸੀਂ ਏਡੀਸੀ ਸਾਹਿਬ ਨਾਲ ਜਾ ਕੇ ਮੀਟਿੰਗ ਕਰਾਂਗੇ, ਉਹਨਾਂ ਨੂੰ ਕਹਾਂਗੇ ਕਿ ਕਿਸਾਨਾਂ ਦੀ ਮਜਬੂਰੀ ਹੈ, ਜਾਂ ਉਹਨਾਂ ਦਾ ਪਰਾਲੀ ਦਾ ਹੱਲ ਕਰੋ ਤੇ ਜਾਂ ਉਹਨਾਂ ਦੇ ਪਰਚੇ ਕੱਟਣੇ ਬੰਦ ਕਰੋ। ਅੱਜ ਉਹਨਾਂ ਨੇ ਇਸ ਵਿਸ਼ਵਾਸ ਦਿਵਾ ਕੇ ਜਿਹੜਾ ਉਹਨਾਂ ਦਾ ਮੁਲਾਜ਼ਮ ਦਾ ਅਸੀਂ ਘਿਰਾਓ ਕੀਤਾ ਹੋਇਆ ਸੀ, ਉਹ ਅਸੀਂ ਹੁਣੇ ਛੱਡਿਆ।
ਹਾਂਜੀ ਸੈਕਟਰੀ ਸਾਹਿਬ, ਕਿਵੇਂ ਇੱਥੇ ਅੱਜ ਆਏ ਹੋ?
ਮੈਂ ਜੀ ਸਰਜੀਤ ਸਿੰਘ, ਪੰਚਾਇਤ ਅਫਸ- ਅ, ਪੰਚਾਇਤ ਸੈਕਟਰੀ ਵੀਡੀਓ ਦਫ਼ਤਰ, ਜੋ ਕਿ ਮੇਰੀ ਡਿਊਟੀ ਲਾਈ ਹੋਈ ਸੀ ਵੀ ਤੁਸੀਂ ਮੌਕੇ ਤੇ ਜਾ ਕੇ ਵੇਖਣਾ ਵੀ ਕੀ ਅੱਗ ਲੱਗੀ ਹੋਈ ਆ, ਜੋ ਕਿ ਮੇਰੇ ਨਾਲ ਪਟਵਾਰੀ ਸਾਹਿਬ ਮੰਗਤ ਰਾਮ ਜੀ ਆਏ ਸੀ। ਜੋ ਅਸੀਂ ਮੌਕਾ ਦੇਖਦੇ ਦੇਖਦੇ ਸਾਨੂੰ ਅ, ਲੋਕਾਂ ਨੇ ਘੇਰ ਲਿਆ ਔਰ ਜੋ ਕਿ ਜੋ ਕਿ ਇੱਥੋਂ ਮੈਨੂੰ ਘਿਰਾਓ, ਲੋਕ ਬੈਠੇ ਨੇ, ਘਿਰਾਓ ਕੀਤਾ ਹੋਇਆ ਤੇ ਜੋ ਕਿ ਮੇਰੇ ਸੰਬੰਧਿਤ ਡਿਪਾਰਟਮੈਂਟ ਇੱਥੇ ਆ ਰਹੇ ਨੇ। ਸੋ ਮੈਂ ਇੰਨੀ ਗੱਲ ਕਹਿੰਦਾ ਵੀ ਆਹ ਆਹ ਚੀਜ਼ ਸੀ।
ਪਹਿਲਾਂ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਨੇੜੇ ਕਰ, ਨੇੜੇ ਕਰ, ਥੋੜੇ ਨੇੜੇ ਨੇੜੇ।
ਮੈਂ ਤਾਂ ਅਜੇ ਅੱਜ ਹੀ ਜੁਆਇਨ ਕੀਤਾ। ਚਲੋ ਸਾਰੇ ਆਪਾਂ ਇੱਕੋ ਹੀ ਹੈ। ਜਿਵੇਂ ਮੇਰੀ ਤੁਹਾਡੇ ਆਪਣੇ ਇਧਰ ਬਾਈ ਹੋਰਾਂ ਨਾਲ ਗੱਲ ਹੋਈ ਕਿ ਜਿਹੜੇ ਅੱਜ ਦੇ ਕੋਈ ਹੈ, ਅਸੀਂ ਪ੍ਰਸ਼ਾਸਨ ਇਹਦੇ ਬਾਰੇ ਕੋਈ ਕਾਰਵਾਈ ਨਹੀਂ ਕਰੂਗਾ।
ਲੋਕ ਏਕਤਾ ਜਿੰਦਾਬਾਦ,
ਦੂਜੀ ਗੱਲ ਇਹ ਹੈ ਕਿ ਮੈਂ ਸਵੇਰੇ ਨੌਂ ਵਜੇ ਆਪ ਏਡੀਸੀ ਸਾਹਿਬ ਕੋਲੇ ਜਾਊਂਗਾ, ਉਹਨਾਂ ਨੂੰ ਸਾਰੀ ਗੱਲ ਦੱਸੂਗਾ, ਕਿਉਂ ਵੀ ਅਸੀਂ ਵੀ ਅੱਜ ਸ਼ਾਮ ਨੂੰ ਮੀਟਿੰਗ ਏਡੀਸੀ ਨੇ ਕੀਤੀ ਸੀ, ਗੱਲ ਇੱਥੇ ਹੀ ਹੋਈ ਸੀ ਵੀ ਕਿਸਾਨਾਂ ਦੀ ਵੀ ਇਹ ਮਜਬੂਰੀ ਹੈ। ਜ਼ਿਆਦਾ ਨਹੀਂ ਬਾਕੀ ਮੈਂ ਕਹਿੰਦਾ, ਪਰ ਮੈਂ ਤੁਹਾਡੇ ਨਾਲ ਹੈ। ਅੱਜ ਇਹ ਵਾਲੀ ਗੱਲ ਤੇ ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰੂਗਾ ਤੇ ਬਾਕੀ ਮਸਲਿਆਂ ਤੇ ਮੈਂ ਕੱਲ੍ਹ ਨੂੰ ਜਾ ਕੇ ਏਡੀ ਸਾਹਿਬ ਨੂੰ ਆਖੂੰਗਾ ਵੀ ਆਪਾਂ ਨੂੰ ਇਹ ਕਾਰਵਾਈ ਬੰਦ ਕਰਨੀ ਦੇਣੀ ਚਾਹੀਦੀ ਹੈ, ਕਿਉਂਕਿ ਇਹਨਾਂ ਕਿਸਾਨ ਬਹੁਤ ਖਰਾਬ ਹੁੰਦਾ।
ਪਿੰਡ ਦਾ ਨਾਮ ਬੋਲਦੇ ਕਰਨੇ ਵਾਲਾ।
ਚੱਕ ਖੜੰਜ, ਚੱਕ ਖੜੰਜ ਜੀ।
ਪਿੰਡ ਅੱਜ ਆਪਾਂ ਜਿਹੜੇ ਬੈਠੇ ਆ, ਤੁਹਾਡੇ ਚੱਕ ਖੜੁੰਜ ਜਿਹੜੇ ਸਾਰੇ ਵੀਰ ਇਕੱਠੇ ਹੋਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।